ਹਾਲ ਹੀ ਦੇ ਵਿੱਚ ਹੀ ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ ਤੇ ਇਹ ਘਟਨਾ ਜਿਹੜੀ ਹੈ ਟ੍ਰੇਨ ਦੇ ਨਾਲ ਜੁੜੀ ਹੋਈ ਹੈ। ਦਰਅਸਲ ਚੱਲਦੀ ਟ੍ਰੇਨ ਦਾ ਇੰਜਣ ਵੱਖ ਹੋ ਜਾਂਦਾ ਹੈ ਤੇ ਵੱਖ ਇੰਜਣ ਹੋਣ ਦੇ ਕਰਕੇ ਪਤਾ ਲੱਗਦਾ ਹੈ ਕਿ ਇੰਜਣ ਜਿਹੜਾ ਆ ਟ੍ਰੇਨ ਤੋਂ ਵੱਖ ਹੋ ਕੇ ਅੱਗੇ ਤਿੰਨ ਕਿਲੋਮੀਟਰ ਚਲਿਆ ਜਾਂਦਾ ਹੈ। ਇਸ ਦੌਰਾਨ ਰੇਲਵੇ ਲਾਈਨਾਂ ਦੇ ਉੱਤੇ ਕੰਮ ਕਰ ਰਹੇ ਵਿਅਕਤੀਆਂ ਦੇ ਵੱਲੋਂ ਰੋਲਾ ਪਾਇਆ ਜਾਂਦਾ ਹੈ, ਜਿਸ ਤੋਂ ਬਾਅਦ ਪਤਾ ਲੱਗਦਾ ਹੈ ਤੇ ਵੱਡਾ ਹਾਦਸਾ ਹੁਣ ਵਾਪਰ ਗਿਆ ਤੇ ਯਾਤਰੀਆਂ ਦੀ ਜਾਨ ਬਚ ਚੁੱਕੀ ਹੈ। ਇਹ ਮਾਮਲਾ ਜਿਹੜਾ ਆ ਖੰਨਾ ਦਾ ਦੱਸਿਆ ਜਾ ਰਿਹਾ, ਜਿੱਥੇ ਕਿ ਖੰਨਾ ਦੇ ਵਿੱਚ ਪੂਰੀ ਘਟਨਾ ਵਾਪਰੀ ਹੈ ਕਿ ਚੱਲਦੀ ਟ੍ਰੇਨ ਦਾ ਇੰਜਣ ਵੱਖ ਹੋ ਜਾਂਦਾ ਹੈ ਤੇ ਟ੍ਰੇਨ ਨਾਲੋਂ ਇੰਜਣ ਵੱਖ ਹੋ ਕੇ ਤਿੰਨ ਕਿਲੋਮੀਟਰ ਦੂਰ ਨਿਕਲ ਜਾਂਦਾ ਹੈ, ਜਿਸ ਤੋਂ ਬਾਅਦ ਲੋਕਾਂ ਨੇ ਰੌਲਾ ਪਾਇਆ ਤੇ ਉਸ ਤੋਂ ਬਾਅਦ ਪਤਾ ਲੱਗਾ ਕਿ ਇਹ ਹਾਦਸਾ ਹੁਣ ਉਹ ਵਾਪਰ ਗਿਆ ਹੈ ਤੇ ਕਈ ਜਿਹੜੇ ਯਾਤਰੀ ਨੇ ਉਹਨਾਂ ਦੀ ਜਾਨ ਵੀ ਬਚ ਗਈ ਹੈ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਤਿੰਨ ਕਿਲੋਮੀਟਰ ਦੂਰ ਪਹੁੰਚ ਗਿਆ ਹੈ, ਵੱਡਾ ਹਾਦਸਾ ਹੁਣ ਉਹ ਟਲ ਗਿਆ ਹੈ, ਹਜ਼ਾਰਾਂ ਯਾਤਰੀਆਂ ਦੀ ਜਾਨ ਬਚ ਗਈ ਹੈ। ਇਹ ਟ੍ਰੇਨ ਅਰਚਨਾ ਐਕਸਪ੍ਰੈਸ ਪਟਨਾ ਤੋਂ ਜੰਮੂ ਤਵੀ ਜਾ ਰਹੀ ਸੀਗੀ। ਰੇਲਵੇ ਟਰੈਕ ਤੇ ਕੰਮ ਕਰ ਰਹੇ ਕੀਮੈਨ ਨੇ ਅਲਾਰਮ ਵਜਾਇਆ ਅਤੇ ਡਰਾਈਵਰ ਨੂੰ ਰੋਕਿਆ ਅਤੇ ਇੰਜਨ ਨੂੰ ਵਾਪਸ ਭੇਜ ਦਿੱਤਾ ਗਿਆ। ਡਰਾਈਵਰ ਨੇ ਫਿਰ ਇੰਜਨ ਬੰਦ ਕਰ ਦਿੱਤਾ ਤੇ ਇੰਜਨ ਨੂੰ ਗੱਡੀ ਨਾਲ ਜੋੜ ਦਿੱਤਾ। ਖੁਸ਼ਕਿਸਮਤੀ ਰਹੀ ਹੈ ਕਿ ਇਸ ਦੌਰਾਨ ਕੋਈ ਹੋਰ ਟ੍ਰੇਨ ਨਹੀਂ ਆਈ, ਜਿਸ ਕਾਰਨ ਹਜ਼ਾਰਾਂ ਯਾਤਰੀਆਂ ਦੀ ਜਾਨ ਬਚ ਗਈ। ਗੌਰਤਲਬ ਹੈ ਕਿ ਇਸ ਤੋਂ ਪਹਿਲਾਂ ਵੀ ਜੰਮੂ ਤੋਂ ਪੰਜਾਬ ਆ ਰਹੀ ਮਾਲ ਗੱਡੀ ਰੋਲ ਡਾਊਨ ਹੋ ਗਈ ਸੀਗੀ। ਮਾਲ ਗੱਡੀ ਬਿਨਾਂ ਡਰਾਈਵਰ ਅਤੇ ਗਾਰਡ ਨਾਲ ਤੇਜ਼ੀ ਨਾਲ ਚੱਲ ਰਹੀ ਹੈ। ਜਾਣਕਾਰੀ ਮੁਤਾਬਕ ਗੱਡੀ ਬੇਕਾਬੂ ਹੋ ਕੇ ਸੱਤਰ ਤੋਂ ਅੱਸੀ ਕਿਲੋਮੀਟਰ ਦੀ ਰਫ਼ਤਾਰ ਨਾਲ ਜਾ ਰਹੀ ਸੀਗੀ। ਤੇ ਹੁਣ ਸਭ ਤੋਂ ਅਹਿਮ ਗੱਲ ਹੈ ਕਿ ਹੁਣ ਮੁਕੇਰੀਆਂ ਸਟੇਸ਼ਨ ਤੋਂ ਲੰਘਦੇ ਹੋਏ ਦਸੂਹਾ ਨੂੰ ਪਾਰ ਕਰਕੇ ਜਲੰਧਰ, ਭੋਗਪੁਰ ਅਤੇ ਟਾਂਡਾ ਤੋਂ ਹੁੰਦੇ ਹੋਏ ਕਾਲਾ ਬੱਕਰਾ ਪਾਰ ਕਰਕੇ ਜਲੰਧਰ ਵਿੱਚ ਦਾਖਲ ਹੋ ਜਾਵੇਗੀ। ਜੇਕਰ ਇਸ ਨੂੰ ਨਾ ਰੋਕਿਆ ਗਿਆ ਸੀ ਤਾਂ ਕੋਈ ਨਾ ਕੋਈ ਘਟਨਾ ਜਿਹੜੀ ਉਹ ਵਾਪਰ ਸਕਦੀ ਸੀ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਜੋ ਪੂਰੀ ਘਟਨਾ ਵਾਪਰੀ ਹੈ ਖੰਨਾ ਦੇ ਵਿੱਚ ਵਾਪਰੀ ਹੈ। ਖੰਨਾ ਦੇ ਵਿੱਚ ਚੱਲਦੀ ਟ੍ਰੇਨ ਦਾ ਇੰਜਣ ਵੱਖ ਹੋ ਜਾਂਦਾ ਹੈ ਤੇ ਉੱਥੇ ਰੇਲਵੇ ਲਾਈਨਾਂ ਦੇ ਕੋਲ ਕੰਮ ਕਰ ਰਹੇ ਕੀਮੈਨ ਹੁਣਾਂ ਨੇ ਉੱਥੇ ਅਲਾਰਮ ਵਜਾਇਆ, ਸਾਇਰਨ ਵਜਾਇਆ, ਜਿਸ ਦੇ ਕਰਕੇ ਡਰਾਈਵਰ ਨੂੰ ਰੋਕਿਆ ਗਿਆ, ਇੰਜਣ ਬੰਦ ਕਰ ਦਿੱਤਾ ਗਿਆ ਤੇ ਇੰਜਣ ਨੂੰ ਜਦੋਂ ਵਾਪਸ ਭੇਜਿਆ ਗਿਆ ਤੇ ਉਸ ਤੋਂ ਬਾਅਦ ਮੁੜ ਗੱਡੀ ਦੇ ਨਾਲ ਇੰਜਣ ਨੂੰ ਜੋੜਿਆ ਗਿਆ ਤੇ ਗੱਡੀ ਫਿਰ ਰਵਾਨਾ ਹੋ ਜਾਂਦੀ ਹੈ। ਪਰ ਖੁਦਕਿਸਮਤੀ ਖੁਸ਼ਕਿਸਮਤੀ ਇਹਦੇ ਵਿੱਚ ਇਹ ਰਹਿੰਦੀ ਹੈ ਕਿ ਪਿੱਛੋਂ ਕੋਈ ਗੱਡੀ ਨਹੀਂ ਆ ਰਹੀ ਸੀਗੀ, ਜਿਸ ਕਰਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਯਾਤਰੀਆਂ ਦੀ ਜਾਨ ਬਚ ਗਈ ਹੈ। ਪਰ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ ਕਿ ਗੱਡੀ ਨਾਲੋਂ ਇੰਜਣ ਵੱਖ ਹੋ ਜਾਂਦਾ ਇੱਕਦਮ ਤੇ ਗੱਡੀ ਨਾਲੋਂ ਅੱਗੇ ਜਿਹੜਾ ਤਿੰਨ ਕਿਲੋਮੀਟਰ ਦੂਰ ਇੰਜਣ ਨਿਕਲ ਜਾਂਦਾ ਹੈ, ਜਿਸ ਤੋਂ ਬਾਅਦ ਕੀਮੈਨ ਨੇ ਸਾਇਰਨ ਵਜਾ ਕੇ ਇੰਜਣ ਨੂੰ ਰੋਕਿਆ, ਡਰਾਈਵਰ ਨੂੰ ਰੋਕਿਆ, ਜਿਸ ਤੋਂ ਬਾਅਦ ਮੁੜ ਇੰਜਣ ਨੂੰ ਵਾਪਸ ਭੇਜਿਆ ਗਿਆ, ਗੱਡੀ ਨਾਲ ਜੋੜ ਕੇ ਗੱਡੀ ਨੂੰ ਰਵਾਨਾ ਕਰ ਦਿੱਤਾ ਗਿਆ। ਹਾਲ ਹੀ ਦੇ ਵਿੱਚ ਹੀ ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ ਤੇ ਇਹ ਘਟਨਾ ਜਿਹੜੀ ਹੈ ਟ੍ਰੇਨ ਦੇ ਨਾਲ ਜੁੜੀ ਹੋਈ ਹੈ। ਦਰਅਸਲ ਚੱਲਦੀ ਟ੍ਰੇਨ ਦਾ ਇੰਜਣ ਵੱਖ ਹੋ ਜਾਂਦਾ ਹੈ ਤੇ ਵੱਖ ਇੰਜਣ ਹੋਣ ਦੇ ਕਰਕੇ ਪਤਾ ਲੱਗਦਾ ਹੈ ਕਿ ਇੰਜਣ ਜਿਹੜਾ ਆ ਟ੍ਰੇਨ ਤੋਂ ਵੱਖ ਹੋ ਕੇ ਅੱਗੇ ਤਿੰਨ ਕਿਲੋਮੀਟਰ ਚਲਿਆ ਜਾਂਦਾ ਹੈ। ਇਸ ਦੌਰਾਨ ਰੇਲਵੇ ਲਾਈਨਾਂ ਦੇ ਉੱਤੇ ਕੰਮ ਕਰ ਰਹੇ ਵਿਅਕਤੀਆਂ ਦੇ ਵੱਲੋਂ ਰੋਲਾ ਪਾਇਆ ਜਾਂਦਾ ਹੈ, ਜਿਸ ਤੋਂ ਬਾਅਦ ਪਤਾ ਲੱਗਦਾ ਹੈ ਤੇ ਵੱਡਾ ਹਾਦਸਾ ਹੁਣ ਵਾਪਰ ਗਿਆ ਤੇ ਯਾਤਰੀਆਂ ਦੀ ਜਾਨ ਬਚ ਚੁੱਕੀ ਹੈ। ਇਹ ਮਾਮਲਾ ਜਿਹੜਾ ਆ ਖੰਨਾ ਦਾ ਦੱਸਿਆ ਜਾ ਰਿਹਾ, ਜਿੱਥੇ ਕਿ ਖੰਨਾ ਦੇ ਵਿੱਚ ਪੂਰੀ ਘਟਨਾ ਵਾਪਰੀ ਹੈ ਕਿ ਚੱਲਦੀ ਟ੍ਰੇਨ ਦਾ ਇੰਜਣ ਵੱਖ ਹੋ ਜਾਂਦਾ ਹੈ ਤੇ ਟ੍ਰੇਨ ਨਾਲੋਂ ਇੰਜਣ ਵੱਖ ਹੋ ਕੇ ਤਿੰਨ ਕਿਲੋਮੀਟਰ ਦੂਰ ਨਿਕਲ ਜਾਂਦਾ ਹੈ, ਜਿਸ ਤੋਂ ਬਾਅਦ ਲੋਕਾਂ ਨੇ ਰੌਲਾ ਪਾਇਆ ਤੇ ਉਸ ਤੋਂ ਬਾਅਦ ਪਤਾ ਲੱਗਾ ਕਿ ਇਹ ਹਾਦਸਾ ਹੁਣ ਉਹ ਵਾਪਰ ਗਿਆ ਹੈ ਤੇ ਕਈ ਜਿਹੜੇ ਯਾਤਰੀ ਨੇ ਉਹਨਾਂ ਦੀ ਜਾਨ ਵੀ ਬਚ ਗਈ ਹੈ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਤਿੰਨ ਕਿਲੋਮੀਟਰ ਦੂਰ ਪਹੁੰਚ ਗਿਆ ਹੈ। ਵੱਡਾ ਹਾਦਸਾ ਹੁਣ ਉਹ ਟਲ ਗਿਆ ਹੈ, ਹਜ਼ਾਰਾਂ ਯਾਤਰੀਆਂ ਦੀ ਜਾਨ ਬਚ ਗਈ ਹੈ। ਇਹ ਟ੍ਰੇਨ ਅਰਚਨਾ ਐਕਸਪ੍ਰੈਸ ਪਟਨਾ ਤੋਂ ਜੰਮੂ ਤਵੀ ਜਾ ਰਹੀ ਸੀਗੀ। ਰੇਲਵੇ ਟਰੈਕ ਤੇ ਕੰਮ ਕਰ ਰਹੇ ਕੀਮੈਨ ਨੇ ਅਲਾਰਮ ਵਜਾਇਆ ਅਤੇ ਡਰਾਈਵਰ ਨੂੰ ਰੋਕਿਆ ਅਤੇ ਇੰਜਨ ਨੂੰ ਵਾਪਸ ਭੇਜ ਦਿੱਤਾ ਗਿਆ। ਡਰਾਈਵਰ ਨੇ ਫਿਰ ਇੰਜਨ ਬੰਦ ਕਰ ਦਿੱਤਾ ਤੇ ਇੰਜਨ ਨੂੰ ਗੱਡੀ ਨਾਲ ਜੋੜ ਦਿੱਤਾ। ਖੁਸ਼ਕਿਸਮਤੀ ਰਹੀ ਹੈ ਕਿ ਇਸ ਦੌਰਾਨ ਕੋਈ ਹੋਰ ਟ੍ਰੇਨ ਨਹੀਂ ਆਈ, ਜਿਸ ਕਾਰਨ ਹਜ਼ਾਰਾਂ ਯਾਤਰੀਆਂ ਦੀ ਜਾਨ ਬਚ ਗਈ। ਗੌਰਤਲਬ ਹੈ ਕਿ ਇਸ ਤੋਂ ਪਹਿਲਾਂ ਵੀ ਜੰਮੂ ਤੋਂ ਪੰਜਾਬ ਆ ਰਹੀ ਮਾਲ ਗੱਡੀ ਰੋਲ ਡਾਊਨ ਹੋ ਗਈ ਸੀਗੀ। ਮਾਲ ਗੱਡੀ ਬਿਨਾਂ ਡਰਾਈਵਰ ਅਤੇ ਗਾਰਡ ਨਾਲ ਤੇਜ਼ੀ ਨਾਲ ਚੱਲ ਰਹੀ ਹੈ। ਜਾਣਕਾਰੀ ਮੁਤਾਬਕ ਗੱਡੀ ਬੇਕਾਬੂ ਹੋ ਕੇ ਸੱਤਰ ਤੋਂ ਅੱਸੀ ਕਿਲੋਮੀਟਰ ਦੀ ਰਫ਼ਤਾਰ ਨਾਲ ਜਾ ਰਹੀ ਸੀਗੀ। ਤੇ ਹੁਣ ਸਭ ਤੋਂ ਅਹਿਮ ਗੱਲ ਹੈ ਕਿ ਹੁਣ ਮੁਕੇਰੀਆਂ ਸਟੇਸ਼ਨ ਤੋਂ ਲੰਘਦੇ ਹੋਏ ਦਸੂਹਾ ਨੂੰ ਪਾਰ ਕਰਕੇ ਜਲੰਧਰ, ਭੋਗਪੁਰ ਅਤੇ ਟਾਂਡਾ ਤੋਂ ਹੁੰਦੇ ਹੋਏ ਕਾਲਾ ਬੱਕਰਾ ਪਾਰ ਕਰਕੇ ਜਲੰਧਰ ਵਿੱਚ ਦਾਖਲ ਹੋ ਜਾਵੇਗੀ। ਜੇਕਰ ਇਸ ਨੂੰ ਨਾ ਰੋਕਿਆ ਗਿਆ ਸੀ ਤਾਂ ਕੋਈ ਨਾ ਕੋਈ ਘਟਨਾ ਜਿਹੜੀ ਉਹ ਵਾਪਰ ਸਕਦੀ ਸੀ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਜੋ ਪੂਰੀ ਘਟਨਾ ਵਾਪਰੀ ਹੈ ਖੰਨਾ ਦੇ ਵਿੱਚ ਵਾਪਰੀ ਹੈ। ਖੰਨਾ ਦੇ ਵਿੱਚ ਚੱਲਦੀ ਟ੍ਰੇਨ ਦਾ ਇੰਜਣ ਵੱਖ ਹੋ ਜਾਂਦਾ ਹੈ ਤੇ ਉੱਥੇ ਰੇਲਵੇ ਲਾਈਨਾਂ ਦੇ ਕੋਲ ਕੰਮ ਕਰ ਰਹੇ ਕੀਮੈਨ ਉਹਨਾਂ ਨੇ ਉੱਥੇ ਅਲਾਰਮ ਵਜਾਇਆ, ਸਾਇਰਨ ਵਜਾਇਆ, ਜਿਸ ਦੇ ਕਰਕੇ ਡਰਾਈਵਰ ਨੂੰ ਰੋਕਿਆ ਗਿਆ, ਇੰਜਣ ਬੰਦ ਕਰ ਦਿੱਤਾ ਗਿਆ ਤੇ ਇੰਜਣ ਨੂੰ ਜਦੋਂ ਵਾਪਸ ਭੇਜਿਆ ਗਿਆ ਤੇ ਉਸ ਤੋਂ ਬਾਅਦ ਮੁੜ ਗੱਡੀ ਦੇ ਨਾਲ ਇੰਜਣ ਨੂੰ ਜੋੜਿਆ ਗਿਆ ਤੇ ਗੱਡੀ ਫਿਰ ਰਵਾਨਾ ਹੋ ਜਾਂਦੀ ਹੈ। ਪਰ ਖੁਦਕਿਸਮਤੀ ਕੁਛ ਕਿਸਮਤੀ ਇਹਦੇ ਵਿੱਚ ਇਹ ਰਹਿੰਦੀ ਹੈ ਕਿ ਪਿੱਛੋਂ ਕੋਈ ਗੱਡੀ ਨਹੀਂ ਆ ਰਹੀ ਸੀਗੀ, ਜਿਸ ਕਰਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਯਾਤਰੀਆਂ ਦੀ ਜਾਨ ਬਚ ਗਈ ਹੈ। ਪਰ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ ਕਿ ਗੱਡੀ ਨਾਲੋਂ ਇੰਜਣ ਵੱਖ ਹੋ ਜਾਂਦਾ ਇੱਕਦਮ ਤੇ ਗੱਡੀ ਨਾਲੋਂ ਅੱਗੇ ਜਿਹੜਾ ਤਿੰਨ ਕਿਲੋਮੀਟਰ ਦੂਰ ਇੰਜਣ ਨਿਕਲ ਜਾਂਦਾ ਹੈ, ਜਿਸ ਤੋਂ ਬਾਅਦ ਕੀਮੈਨ ਨੇ ਸਾਇਰਨ ਵਜਾ ਕੇ ਇੰਜਣ ਨੂੰ ਰੋਕਿਆ, ਡਰਾਈਵਰ ਨੂੰ ਰੋਕਿਆ, ਜਿਸ ਤੋਂ ਬਾਅਦ ਮੁੜ ਇੰਜਣ ਨੂੰ ਵਾਪਸ ਭੇਜਿਆ ਗਿਆ, ਗੱਡੀ ਨਾਲ ਜੋੜ ਕੇ ਗੱਡੀ ਨੂੰ ਰਵਾਨਾ ਕਰ ਦਿੱਤਾ ਗਿਆ।